ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜੱਟ ਐਂਡ ਜੂਲੀਅਟ ਥ੍ਰੀ ਬਾਰੇ। ਸਤਾਈ ਜੂਨ ਨੂੰ ਜੋ ਕਿ ਸਿਨੇਮਾ ਘਰ ਵਿੱਚ ਰਿਲੀਜ਼ ਹੋਈ ਪੰਜਾਬੀ ਫਿਲਮ ਜੱਟ ਐਂਡ ਜੂਲੀਅਟ ਥ੍ਰੀ ਨੇ ਇਤਿਹਾਸ ਰਚ ਦਿੱਤਾ ਹੈ। ਫਿਲਮ ਨੇ ਸਿਰਫ ਵੀਹ ਦਿਨਾਂ ਵਿੱਚ ਸੌ ਕਰੋੜ ਦੀ ਕਮਾਈ ਕਰ ਲਈ ਹੈ ਤੇ ਪੰਜਾਬੀਆਂ ਲਈ ਬਹੁਤ ਵੱਡੀ ਗੱਲ ਹੈ ਦਿਲਜੀਤ ਦੋਸਾਂਝ ਦੇ ਲਈ। ਤੇ ਹੁਣ ਆਪਾਂ ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਚੰਡੀਗੜ੍ਹ। ਪੰਜਾਬੀ ਸਿਨੇਮੇ ਵਿੱਚ ਇਸ ਸਮੇਂ ਦਿਲਜੀਤ ਦੋਸਾਂਝ ਅਤੇ ਨੀਰੂ ਬਾਜਵਾ ਦੀ ਫਿਲਮ ਜੱਟ ਐਂਡ ਜੂਲੀਅਟ ਥ੍ਰੀ ਛਾਈ ਹੋਈ ਹੈ। ਸਤਾਈ ਜੂਨ ਨੂੰ ਵਰਲਡ ਵਾਈਡ ਰਿਲੀਜ਼ ਹੋਈ ਇਸ ਫਿਲਮ ਨੇ ਸਿਰਫ ਵੀਹ ਦਿਨਾਂ ਵਿੱਚ ਸੌ ਕਰੋੜ ਦੇ ਅੰਕੜੇ ਪਾਰ ਕਰ ਲਏ ਹਨ। ਹੁਣ ਇਹ ਫਿਲਮ ਜਲਦ ਹੀ ਗਿੱਪੀ ਗਰੇਵਾਲ ਅਤੇ Sonam Bajwa starrer Punjabi film Carry On Jatta three ਇੱਕ ਸੌ ਤਿੰਨ ਕਰੋੜ ਦੇ ਰਿਕਾਰਡ ਤੋੜ ਦੇਵੇਗੀ, ਜਿਸ ਨਾਲ ਇਹ ਫਿਲਮ ਪੰਜਾਬੀ ਸਿਨੇਮਾ ਦੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਬਣ ਜਾਵੇਗੀ। ਇਸ ਦੌਰਾਨ ਜੇਕਰ ਇਸ ਫਿਲਮ ਦੇ ਸਾਰੇ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਪਹਿਲੇ ਦਿਨ ਦੇਸ਼ ਵਿਦੇਸ਼ ਵਿੱਚ ਦਸ ਪੁਆਇੰਟ ਛਿਹੱਤਰ ਕਰੋੜ, ਦੂਜੇ ਦਿਨ ਗਿਆਰਾਂ ਪੈਂਹਠ ਕਰੋੜ, ਤੀਜੇ ਦਿਨ ਬਾਰਾਂ ਪੁਆਇੰਟ ਪੰਜਾਹ ਕਰੋੜ, ਚੌਥੇ ਦਿਨ ਚੌਦਾਂ ਪੁਆਇੰਟ ਪੰਦਰਾਂ, ਪੰਜਵੇਂ ਦਿਨ ਛੇ ਪੁਆਇੰਟ ਪਝੱਤਰ ਕਰੋੜ ਅਤੇ ਛੇਵੇਂ ਦਿਨ ਛੇ ਪੁਆਇੰਟ ਸੱਤ ਕਰੋੜ, ਸੱਤਵੇਂ ਦਿਨ ਚਾਰ ਪੁਆਇੰਟ ਵੀਹ ਕਰੋੜ, ਅੱਠਵੇਂ ਦਿਨ ਤਿੰਨ ਪੁਆਇੰਟ ਤਰਵੰਜਾ ਤੇ ਤਿੰਨ ਪੁਆਇੰਟ ਇਕਿਆਸੀ ਕਰੋੜ, ਜਿਸ ਨਾਲ ਫਿਲਮ ਦਾ ਦਸ ਦਿਨਾਂ ਵਿੱਚ ਹੀ ਸਾਰਾ ਕਲੈਕਸ਼ਨ ਅਠੱਤਰ ਪੁਆਇੰਟ ਬਾਨਵੇਂ ਕਰੋੜ ਹੋਇਆ ਸੀ। ਇਸ ਤੋਂ ਬਾਅਦ ਫਿਲਮ ਨੇ ਪੂਰੇ ਚੌਦਾਂ ਦਿਨਾਂ ਵਿੱਚ ਹੀ ਨੱਬੇ ਕਰੋੜ ਦਾ ਅੰਕੜਾ ਪਾਰ ਕਰ ਲਿਆ ਅਤੇ ਉੱਨੀਵੇਂ ਦਿਨ ਸੌ ਕਰੋੜ ਦਾ ਵਿਸ਼ਾਲ ਅੰਕੜਾ ਪਾਰ ਕਰਨ ਦਾ ਇਤਿਹਾਸ ਰਚ ਦਿੱਤਾ ਹੈ। ਤੇ ਤੁਸੀਂ ਦੱਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਾ ਕਰੋ ਤੇ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਦਿਲਜੀਤ ਦੋਸਾਂਝ ਦੀ ਫਿਲਮ ਕਿਵੇਂ ਦੀ ਲੱਗੀ।